ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਨਹੀਂ ਤਾਂ ਇਹ ਸਿਆਸੀ ਆਗੂ ਕਿਸੇ ਦੀ ਵੱਢੀ ਉਂਗਲ ਤੇ ਬਾਥਰੂਮ ਵੀ ਨਹੀਂ ਕਰਦੇ। ਜਦੋਂ ਪੰਜਾਬ ਆਪ ਸੋਕੇ ਨਾਲ ਡੁੱਬ ਰਿਹਾ ਸੀ, ਲਿਆਓ ਜੀ ਸਾਡੇ ਹਿੱਸੇ ਦਾ ਦਿਓ ਪਾਣੀ। ਅੱਜ ਜਦੋਂ ਪਾਣੀ ਦੀ ਜ਼ਰੂਰਤ ਹੈ, ਭੋਰਾ ਵੀ ਨਹੀਂ, ਸਾਰੇ ਪਾਸੇ ਜਲ ਥਲ ਹੋਇਆ ਫਿਰਦਾ ਹੈ, ਹੁਣ ਇਹ ਕਹਿੰਦੇ ਆ ਲੈ ਜਾਓ। ਅੱਜ ਪੰਜਾਬ ਦੇ ਸਿਆਸਤਦਾਨੋਂ, ਇਹ ਸਾਰੇ ਪੁਆੜੇ ਦੀ ਜੜ੍ਹ ਤੁਸੀਂ ਹੋ। ਅਜਿਹੇ ਦੇ ਵਿੱਚ ਇੱਕ 15 ਲੱਖ ਦਾ ਜੁਰਮਾਨਾ ਹੈ, ਉਹ ਚੰਦ ਚਾੜ੍ਹਤਾ ਇਹਨਾਂ ਨੇ। ਅਸੀਂ ਪੰਜਾਬ ਨੂੰ ਹੜ੍ਹ ਮੁਕਤ ਕਰਨਾ ਚਾਹੁੰਦੇ ਹਾਂ ਤਾਂ ਮੁਫਤਖੋਰੀਆਂ ਛੱਡਣੀਆਂ ਪੈਣਗੀਆਂ ਸਭ ਤੋਂ ਪਹਿਲਾਂ।
ਸੋ ਦੂਜੇ ਪਾਸੇ ਗੱਲ ਕਰਦੇ ਹਾਂ ਢਿੱਲੋਂ ਸਾਹਿਬ, ਹਰਿਆਣਾ ਤੇ ਪੰਜਾਬ ਦਾ ਲੱਗਦਾ ਮੁੜ ਤੋਂ ਵਿਵਾਦ ਖੜ੍ਹਾ ਹੋ ਜਾਏਗਾ। ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ 8 ਜ਼ਿਲ੍ਹਿਆਂ ਦੇ ਵਿੱਚ ਹੜ੍ਹ ਦੀ ਮਾਰ ਪਈ ਹੋਈ ਹੈ, ਤਾਂ ਪੰਜਾਬ ਸਰਕਾਰ ਵੱਲੋਂ ਹਫ਼ਤਾ ਕੁ ਪਹਿਲਾਂ ਹਰਿਆਣਾ ਨੂੰ ਚਿੱਠੀ ਲਿਖੀ ਜਾਂਦੀ ਹੈ, ਸਾਡੇ ਕੋਲੋਂ ਵਾਧੂ ਪਾਣੀ ਲੈ ਲਓ, ਪਰ ਹਰਿਆਣੇ ਵੱਲੋਂ ਹੁਣ ਹੱਥ ਖੜ੍ਹੇ ਕਰ ਦਿੱਤੇ ਗਏ ਨੇ। ਉਹਨੇ ਕਿਹਾ ਕਿ ਜੋ ਤੁਸੀਂ ਸਾਨੂੰ ਪਾਣੀ ਦੇ ਰਹੇ ਹੋ ਉਹਦੇ 'ਚ ਉਹ ਵੀ ਹਿੱਸਾ ਘਟਾ ਦਿਓ, ਕਿਉਂਕਿ ਮੀਂਹ ਦੇ ਨਾਲ ਸਾਡੀ ਲਾਗਤ ਘਟ ਗਈ ਹੈ। ਹਾਲਾਂਕਿ ਨਾਇਬ ਸਿੰਘ ਸੈਣੀ ਜੋ ਕਿ ਹਰਿਆਣਾ ਦੇ ਮੁੱਖ ਮੰਤਰੀ ਨੇ, ਉਹਨਾਂ ਵੱਲੋਂ ਚਿੱਠੀ ਵੀ ਲਿਖੀ ਗਈ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਜੇ ਤੁਹਾਨੂੰ ਕੋਈ ਇਸ ਗੱਲ ਦੀ ਦਿੱਕਤ ਹੈ, ਪਰੇਸ਼ਾਨੀ ਹੈ, ਤਾਂ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਇਸ ਮਾੜੇ ਸਮੇਂ ਦੇ ਵਿੱਚ ਜੀ।
ਦੋ ਗੱਲਾਂ ਨੇ। ਸਿਆਸਤਦਾਨ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਚਿੱਠੀ ਲਿਖਦੇ ਨੇ, ਭੁੱਲੋ ਨਾ, ਉਹਦੇ ਵਿੱਚ ਉਹਦਾ ਕੋਈ ਨਾ ਕੋਈ ਸਿਆਸੀ ਮਫਾਦ ਵੀ ਹੁੰਦਾ ਹੈ। ਨਹੀਂ ਤਾਂ ਇਹ ਸਿਆਸੀ ਆਗੂ ਕਿਸੇ ਦੀ ਵੱਢੀ ਉਂਗਲ ਤੇ ਬਾਥਰੂਮ ਵੀ ਨਹੀਂ ਕਰਦੇ, ਇਹਨਾਂ ਦਾ ਕੋਈ ਨਾ ਕੋਈ ਲੋੜ ਹੁੰਦੀ ਹੈ। ਪਰ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦਾ ਦੂਜਿਆਂ ਨਾਲੋਂ ਕੁਝ ਫਰਕ ਹੈ। ਅਸੀਂ ਹਰ ਮਾਮਲਾ ਸਿਆਸਤ ਨਾਲ ਨਾ ਜੋੜੀਏ। ਪਾਣੀ ਦਾ ਮਾਮਲਾ ਆ ਗਿਆ, ਲੋੜ ਮੁਤਾਬਕ ਦੇਖ ਲਓ। ਜਦੋਂ ਪੰਜਾਬ ਆਪ ਸੋਕੇ ਨਾਲ ਡੁੱਬ ਰਿਹਾ ਸੀ, ਲਿਆਓ ਜੀ ਸਾਡੇ ਹਿੱਸੇ ਦਾ ਦਿਓ ਪਾਣੀ।
ਅੱਜ ਜਦੋਂ ਪਾਣੀ ਦੀ ਜ਼ਰੂਰਤ ਹੈ, ਭੋਰਾ ਵੀ ਨਹੀਂ, ਸਾਰੇ ਪਾਸੇ ਜਲ ਥਲ ਹੋਇਆ ਫਿਰਦਾ ਹੈ। ਹੁਣ ਇਹ ਕਹਿੰਦੇ ਆ ਲੈ ਜਾਓ। ਸਾਡੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਬਹੁਤ ਵਾਰ ਕਹਿੰਦੇ ਨੇ ਕਿ ਜਦੋਂ ਰੌਲਾ ਪਾਉਂਦੇ ਹੁੰਦੇ ਹੋ ਪਾਣੀ ਦਿਓ, ਪਾਣੀ ਦਿਓ, ਪਾਣੀ ਦਿਓ, ਤੇ ਹੁਣ ਅਸੀਂ ਵੀ ਕਹਿ ਰਹੇ ਹਾਂ ਵੀ ਲੈ ਲਓ ਪਾਣੀ। ਇਹ ਹਰਿਆਣੇ ਦਾ ਰੁੱਖ ਜਿਹੜਾ ਕੋਈ ਪਹਿਲੀ ਵਾਰ ਨਹੀਂ ਹੋਇਆ। ਮਈ ਦੇ ਮਹੀਨੇ ਤੋਂ ਬਾਅਦ ਹਰਿਆਣਾ ਪਾਣੀ ਮੰਗਦਾ ਰਹਿੰਦਾ ਹੈ। ਉਹ SYL Sutlej Yamuna ਸੰਪਰਕ ਨਹਿਰ ਜਿਹੜੀ ਅਸਲ ਪੁਆੜੇ ਦੀ ਜੜ ਆ ਦੋ ਰਾਜਾਂ 'ਚ, ਉਹ ਇਹਦੇ ਆ ਪਾਣੀ ਮੰਗਦੇ ਆ, ਪਾਣੀ ਦਿਓ ਜੀ ਸਾਨੂੰ। ਤੇ ਜਦੋਂ ਉਹਦਾ ਜੂਨ ਦਾ ਅੱਧ ਕੁ ਟੱਪ ਜਾਂਦਾ ਤੇ ਬਰਸਾਤ ਆ ਜਾਂਦੀ ਹੈ, ਉਸੇ SYL ਦੇ ਗੇਟ ਬੰਦ ਕਰ ਦਿੰਦੇ ਨੇ ਕਿ ਹਰਿਆਣੇ 'ਚ ਪਾਣੀ ਨਾ ਦਾਖਲ ਹੋ ਜਾਵੇ। ਸਾਰੇ ਪਾਸੋਂ ਨੁਕਸਾਨ ਪੰਜਾਬ ਦਾ। ਸਾਡੇ ਨਾਲ ਜਿਹੜਾ ਉੱਪਰਲਾ ਰਿਪੇਰੀਅਨ ਖੇਤਰ ਹੈ ਉਹ ਹਿਮਾਚਲ ਹੈ। ਹਿਮਾਚਲ ਪ੍ਰਦੇਸ਼ ਉੱਪਰਲਾ ਰਿਪੇਰੀਅਨ ਖੇਤਰ ਹੈ ਤੇ ਹੇਠਲਾ ਰਿਪੇਰੀਅਨ ਖੇਤਰ ਅਸੀਂ ਹਾਂ। ਨਾ ਰਾਜਸਥਾਨ ਆ, ਨਾ ਕੋਈ ਹੋਰ ਹੈ। ਹਰਿਆਣਾ ਤਾਂ ਚਲੋ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦਾ ਹੀ ਹਿੱਸਾ ਸੀ 66 ਤੋਂ ਪਹਿਲਾਂ, ਹਿਮਾਚਲ ਵੀ ਸਾਡਾ ਹੀ ਹਿੱਸਾ ਸੀ। ਸੋ ਜਿਹੜਾ ਇਹ ਆਪਸ ਵਿੱਚ ਦੀ ਬੈਠ ਕੇ ਕਿਉਂ ਨਹੀਂ ਨਿਬੇੜਦੇ? ਅੱਜ ਪੰਜਾਬ ਦੇ ਸਿਆਸਤਦਾਨੋਂ, ਇਹ ਸਾਰੇ ਪੁਆੜੇ ਦੀ ਜੜ ਤੁਸੀਂ ਹੋ। ਤੁਸੀਂ ਇਹ ਦੱਸੋ, ਜਿਹੜਾ ਇਹ ਪਾਣੀ ਬਰਸਾਤਾਂ ਦੇ ਵਿੱਚ ਇਕੱਠਾ ਹੁੰਦਾ ਹੈ, ਤੁਸੀਂ ਕੋਈ ਨਿਕਾਸੀਆਂ ਛੱਡੀਆਂ, ਟੋਬੇ ਛੱਡੇ? ਜਿੱਥੇ ਜਿੱਥੇ ਪਾਣੀ ਜਾ ਸਕਦਾ ਸੀ ਉੱਥੇ ਤਾਂ ਫੈਕਟਰੀਆਂ ਵਾਲਿਆਂ ਦਾ ਪਾਣੀ ਜਾਂਦਾ ਤੇ ਚੰਦ ਤੁਸੀਂ ਇਹ ਚਾੜਤਾ। ਪਹਿਲਾਂ ਹੁੰਦਾ ਸੀ ਕਿ ਜੇ ਫੈਕਟਰੀਆਂ ਵਾਲੇ ਦੂਸ਼ਿਤ ਪਾਣੀ ਪਾਉਣ ਉਹਨੂੰ ਸਜ਼ਾ ਹੁੰਦੀ ਸੀ। ਆ ਮੌਜੂਦਾ ਸਰਕਾਰ ਜਿਹੜੇ ਸਭ ਤੋਂ ਕੱਟੜ ਇਮਾਨਦਾਰ ਆਏ ਐ, ਇਹਨਾਂ ਨੇ ਉਹ ਮੱਦੇ ਖਤਮ ਕਰਤੀ। ਜੁਰਮਾਨਾ 15 ਲੱਖ ਦਾ। ਇੱਕ ਫੈਕਟਰੀ ਵਾਲਾ 2 ਕਰੋੜ ਰੁਪਏ ਦਾ ਪਾਣੀ ਪਾ ਗਿਆ, ਜ਼ਮੀਨ ਦੇ ਵਿੱਚ ਪਾ ਗਿਆ, ਜ਼ਮੀਨ ਦਾ ਪਾਣੀ ਖਰਾਬ ਕਰਤਾ। ਉੱਥੋਂ ਟਿਊਬਵੈੱਲਾਂ ਦੇ ਵਿੱਚੋਂ ਰੰਗਦਾਰ ਪਾਣੀ ਆ ਰਿਹਾ ਹੈ, ਜਿਹਨੂੰ ਜਦੋਂ ਜਾਂਚਿਆ ਗਿਆ ਉਹ ਮਨੁੱਖਤਾ ਦੇ ਪੀਣ ਯੋਗ ਨਹੀਂ ਹੈ।
ਅਜਿਹੇ ਦੇ ਵਿੱਚ ਇੱਕ 15 ਲੱਖ ਦਾ ਜੁਰਮਾਨਾ ਹੈ, ਉਹ ਚੰਦ ਚਾੜਤਾ ਇਹਨਾਂ ਨੇ। ਕੌਣ ਜਵਾਬ ਦੇਊਗਾ? ਇਹ ਹਰ ਸਾਲ ਪਾਣੀ ਨੇ ਆਉਣਾ ਹੈ, ਇਹਨੂੰ ਸਾਂਭਿਆ ਕਿਉਂ ਨਹੀਂ ਜਾਂਦਾ? ਕੁਝ ਪਿੰਡਾਂ ਦੇ ਵਿੱਚ ਕੁਝ ਫੈਕਟਰੀਆਂ ਨੇ, ਅਦਾਰਿਆਂ ਨੇ ਬਰਸਾਤੀ ਪਾਣੀ ਸਾਂਭਣ ਵਾਸਤੇ ਪ੍ਰੋਜੈਕਟ ਬਣਾਏ ਨੇ। ਕਈ ਮਿੱਤਰ ਪਿਆਰੇ ਇਹੋ ਜਿਹੇ ਵੀ ਨੇ ਜਿਹੜੇ ਬਰਸਾਤਾਂ ਦੇ ਵਿੱਚ ਪਾਣੀ ਇਕੱਠਾ ਕਰ ਲੈਂਦੇ ਆ ਤੇ ਬਾਅਦ ਦੇ ਵਿੱਚ ਖੇਤਾਂ ਨੂੰ ਦਿੰਦੇ ਆ। ਮੈਂ ਕੁਝ ਥਾਵਾਂ ਤੇ ਦੇਖਿਆ, ਇੱਕ ਮੇਰਾ ਮਿੱਤਰ ਹੈ, ਉਹਨਾਂ ਨੇ 2 ਏਕੜ ਦੇ ਵਿੱਚ ਪ੍ਰਬੰਧ ਕੀਤਾ ਵਾ, ਬਰਸਾਤ ਦਾ ਪਾਣੀ ਆ ਕੇ ਸਾਂਭਿਆ ਗਿਆ ਤੇ ਜਦੋਂ ਬਰਸਾਤ ਲੰਘ ਜਾਂਦੀ ਹੈ ਉਹੀ ਪਾਣੀ ਸਿੰਚਾਈ ਵਾਸਤੇ ਵਰਤ ਲੈਂਦੇ ਆ। ਇਹ ਸਾਰੇ ਪੰਜਾਬ 'ਚ ਕਿਉਂ ਨਹੀਂ ਹੋ ਸਕਦਾ? ਇਹ ਹੜ੍ਹ ਹੁਣੀ ਜ਼ਿਆਦਾ ਕਿਉਂ ਆਏ ਆ, ਪਹਿਲਾਂ ਕਿਉਂ ਨਹੀਂ? ਅੰਗਰੇਜ਼ਾਂ ਨੇ ਇੱਥੇ ਸੇਮ ਨਾਲੇ ਪਟਾਏ, ਉਹ ਦੇਖ ਕੇ ਪਟਾਏ ਕਿ ਪਾਣੀ ਦਾ ਵਹਾਅ ਕਿੱਧਰ ਨੂੰ ਹੈ, ਤੇ ਉਹ ਜਿਹੜੇ ਨਿਕਾਸੀਆਂ ਸੀ, ਆ ਜਿੰਨੇ ਸਿਆਸਤਦਾਨ ਨੇ ਪੰਜਾਬ ਦੇ, ਇਹਨਾਂ ਦੀਆਂ ਕਥਿਤ ਸਰਪ੍ਰਸਤੀਆਂ ਵਿੱਚੋਂ ਸਾਰੀਆਂ ਬੰਦ ਹੋ ਗਈਆਂ। ਕਿਸੇ ਵਾਸਤੇ ਕਾਂਗਰਸੀ, ਕਿਸੇ ਵਾਸਤੇ ਅਕਾਲੀ, ਕਿਸੇ ਵਾਸਤੇ ਕੋਈ ਹੋਰ ਪਾਰਟੀ, ਕਿਸੇ ਵਾਸਤੇ ਬੀਜੇਪੀ, ਕਿਸੇ ਵਾਸਤੇ ਆ ਮੌਜੂਦਾ ਵਾਲੇ। ਜ਼ਿੰਮੇਵਾਰ ਤਾਂ ਇਹੀ ਲੋਕ ਨੇ। ਸੋ ਜੇਕਰ ਸੱਚਮੁੱਚ ਅਸੀਂ ਪੰਜਾਬ ਨੂੰ ਹੜ੍ਹ ਮੁਕਤ ਕਰਨਾ ਚਾਹੁੰਦੇ ਹਾਂ ਤਾਂ ਮੁਫਤਖੋਰੀਆਂ ਛੱਡਣੀਆਂ ਪੈਣਗੀਆਂ ਸਭ ਤੋਂ ਪਹਿਲਾਂ। ਉਹਨਾਂ ਮੁਫਤਖੋਰੀਆਂ ਦੀ ਥਾਂ ਤੇ ਉਹ ਪਾਣੀ ਸਾਂਭਣ ਦਾ ਪ੍ਰਬੰਧ ਕੀਤਾ ਜਾਵੇ ਤੇ ਜਦੋਂ ਲੋੜ ਨਹੀਂ ਉਹ ਪਾਣੀ ਨੂੰ ਵਰਤ ਲਿਆ ਜਾਵੇ। ਕਿਹਨੇ ਕਰਨਾ ਹੈ? ਤੇ ਉਹੇ ਜਿਹੇ ਲੋਕ ਹੋ ਗਏ। ਪੁਰਾਣੀ ਪੰਜਾਬੀ ਦੀ ਕਹਾਵਤ ਹੈ ਕਿ ਜਿਹੋ ਜਿਹੀ ਨੰਦੋ ਬਾਹਮਣੀ ਉਹੋ ਜਿਹਾ ਘੁੱਦੂ ਜੇਠ, ਕਹਾਵਤ ਹੈ ਪੰਜਾਬੀ ਦੀ। ਜਿਹੇ ਜਿਹੇ ਲੋਕ ਉਹੇ ਜਿਹੇ ਸਿਆਸਤਦਾਨ। ਉਹ ਵੀ ਉਹੀ ਗੱਲ ਵੇਖਦੇ ਆ ਜਾ ਕੇ ਕਿ ਵੋਟਾਂ ਵੇਲੇ ਤਾਂ ਇਹਨਾਂ ਨੇ ਪੈਸੇ ਲੈਣੇ ਆ, ਫਿਰ ਇਹਨਾਂ ਦੀ ਗੱਲ ਕਿਉਂ ਸੁਣੀ ਜਾਵੇ? ਸੋ ਮੇਰੇ ਮਾਣਯੋਗ ਪੰਜਾਬੀ ਭਰਾਵੋ, ਤੁਹਾਨੂੰ ਕਿਸੇ ਨੇ ਬਚਾਉਣ ਨਹੀਂ ਆਉਣਾ। ਮੇਰੀਆਂ ਕੌੜੀਆਂ ਗੱਲਾਂ ਭਾਵੇਂ ਅੱਜ ਤੁਹਾਨੂੰ ਮਾੜੀਆਂ ਲੱਗਣ, ਪਰ ਜਿਵੇਂ ਪੁਰਾਣਾ ਆਪਾਂ ਇਕੱਠੇ ਹੋ ਕੇ ਕੰਮ ਕਰਦੇ ਸੀ, ਜੇ ਸਾਰੇ ਨਹੀਂ ਕਰਦੇ, ਘੱਟੋ ਘੱਟ ਕੁਝ ਪਿੰਡ ਆਪੋ ਆਪਣੇ ਪਿੰਡ ਵਾਸਤੇ ਕਰ ਲਓ, ਚੰਗਾ ਹੋਵੇਗਾ। ਤੇ ਨਹੀਂ ਤਾਂ ਹਰ ਸਾਲ ਇਹ ਮੁਆਵਜ਼ੇ ਆਉਂਦੇ ਨੇ ਤੇ ਲੋਕਾਂ ਨੂੰ ਐਸੇ ਕੰਮ ਦੇ ਵਿੱਚ ਇਹਨਾਂ ਸਿਆਸਤਦਾਨਾਂ ਨੇ ਉਲਝਾ ਕੇ ਰੱਖ ਦਿੱਤਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।